ਅੱਜ ਤੇ ਸਾਰਾ ਦਿਨ ਧੁੰਦ ਹੀ ਨਹੀਂ ਲੱਥੀ। ਧੁੰਦ ਨੇ ਬੜਾ ਪੰਗਾ ਪਾ ਛੱਡਿਆ ਸਾਰਾ ਦਿਨ ਹੀ। ਹੁਣ ਵੀ ਕਿਹੜੀ, ਹੁਣ ਫੇਰ ਪੈ ਗਈ ਉਹ। ਟਾਈਮ ਨਾਲ ਡੰਗਰ ਕਰ ਦੇਣੇ ਅੰਦਰ ਹੁਣ। ਜੱਟ ਦਾ ਕੰਮ ਤੇ ਸਾਰਾ ਦਿਨ ਨਹੀਂ ਮੁੱਕਦਾ। ਬੰਦਾ ਕੋਈ ਨਾ ਕੋਈ ਕੰਮ ਕਰੀ ਜਾਂਦਾ।
ਨਿਬੜਿਆ ਨਹੀਂ ਅਜੇ? ਮੈਂ ਕਿਹਾ ਮੈਂ ਧਾਰਾਂ ਕੱਢ ਲਾਂ ਤੇ ਕਰ ਦੋ ਅੰਦਰ ਇਹਨਾਂ ਨੂੰ ਕਿ ਨਹੀਂ ਅਜੇ?
ਕਰ ਦੇਣੇ ਹੁਣ, ਮੈਂ ਤੇ ਉਹੋ ਵੇਖਣ ਡਿਆ ਵੀ ਵੇਖ ਧੁੰਦ ਫੇਰ ਪੈ ਗਈ।
ਫੇਰ ਰਾਤ ਹੀ ਪੈ ਗਈ, ਅਜੇ ਹਟਿਆ ਹੀ ਨਹੀਂ ਧੁੰਦ ਤੇ।
ਅੱਜ ਨਹੀਂ ਦਿਨ ਨਿਕਲਿਆ ਸੂਰਜ।
ਆਹ ਗੋਹਾ ਸੁੱਟਦੇ ਹਟੇ ਹੁਣ?
ਉਹ ਹੈਗਾ ਸੀ, ਮੈਂ ਸੁੱਟਦਾ ਕਿ ਕੀ ਕਰਨਾ?
ਸਵੇਰੇ ਦਿਨ ਨਹੀਂ ਚੜ੍ਹਨਾ, ਸਵੇਰੇ ਸੁੱਟਿਆ ਜਾਂਦਾ।
ਸਵੇਰੇ ਹੋਰ ਉਹਨਾਂ ਨੇ ਕਰ ਦੇਣਾ ਵਾ। ਸਵੇਰੇ ਵਾਧੂ ਕਰ ਦੇਣਾ। ਹਾਂ।
ਓਦਾਂ ਮੈਂ ਆਪਣੇ ਮਨ ਸੋਚਣ ਡਈ ਸੀ ਵੀ ਤੁਸੀਂ ਤੇ ਮੁਫਤ ਦੇ ਕਾਮੇ ਜੇ ਓਦਾਂ।
ਕਿੱਦਾਂ?
ਕਿੱਦਾਂ? ਜਿੱਦਾਂ ਹੈਗੇ ਓਦਾਂ ਹੀ, ਹੋਰ ਕਿੱਦਾਂ?
ਇਹ ਤੇ ਘਰ ਦਾ ਹੀ ਕੰਮ ਕਰਨ ਡੇ, ਅਸੀਂ ਕਿਹੜਾ ਕਿਸੇ ਦਾ ਕਰਨ ਡੇ?
ਜੋਧੇ ਨੇ ਵੇਖਿਆ ਪੈਸੇ ਲਿਆਂਦੇ? ਜੇ ਕਿਤੇ ਨਾ ਫੋਨ ਫਾਨ ਆਉਂਦਾ ਤੁਹਾਨੂੰ ਉਹਦਾ, ਭਗਵਾਨ ਸਹੁੰ ਦਾ ਤੁਹਾਡੇ ਭਰਾ ਦਾ, ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਜੋਧਾ ਪੈਸੇ ਲਿਆਇਆ ਵਾ ਕਿ ਨਹੀਂ ਲਿਆਇਆ, ਹਨਾ?
ਆਹੋ।
ਉਹ ਗੱਲ ਚੱਲਣ ਡਈ ਸੀ, ਤੁਸੀਂ ਆੜ੍ਹਤੀਏ ਦੀ ਗੱਲ ਕਰਨ ਡਏ ਸੀ ਤੇ ਉਹਨੇ ਉਸੇ ਵੇਲੇ ਤੁਹਾਨੂੰ ਪੈਸੇ ਕੱਢ ਕੇ ਫੜਾ ਤੇ।
ਆਹੋ।
ਅਗਲਾ ਗੰਢਿਆ ਗਿਆ ਵਾ, ਪੈਸਾ ਰੱਖਣ ਡਿਆ ਮਜ਼ੇ ਨਾਲ। ਕੀ ਕਰਨਾ ਸੀ ਉਹਨੇ 50,000 ਰੁਪਈਆ? ਐਦਾਂ ਹੀ ਲਿਆ ਲਿਆ ਰੱਖੀ ਜਾਂਦਾ ਹੋਣਾ। ਤੇ ਤੁਸੀਂ ਬਸ ਰਹਿ ਜਿਓ ਐਦਾਂ ਹੀ ਨੌਕਰ ਲੱਗੇ।
ਨਹੀਂ, ਨੌਕਰ ਵਾਲੀ ਦੀ ਯਾਰ ਗੱਲ ਕੋਈ ਨਹੀਂ। ਹੁਣ ਪੈਸੇ ਚਲੋ ਇਹ ਆ ਵੀ ਸਾਂਝੇ ਖਾਤੇ, ਘਰ ਵਾ ਤੇ ਸਾਂਝੇ 'ਚ ਹੀ ਵਰਤਣੇ ਆਪਾਂ, ਵਰਤੀ ਜਾਣ ਡੇ, ਬਸ ਠੀਕ ਆ।
ਸਾਂਝੇ 'ਚ ਵਰਤਣ ਡਏ ਆ ਨਾ?
ਹਾਂ।
ਜਿਹੜੇ ਫਸਲ ਦੇ ਪੈਸੇ ਆ, ਵਰਤਣ ਡਏ ਨਾ ਸਾਂਝੇ 'ਚ ਹੀ?
ਹਾਂ।
ਤੇ ਉਹਦੇ ਵਿੱਚੋਂ ਕੀ ਜੋੜਿਆ ਤੁਸੀਂ? ਕਿੰਨੇ ਕੁ ਪੈਸੇ ਤੁਹਾਡੀ ਕਾਪੀ ਤੇ? ਮੰਨਿਆ ਸਾਡਾ ਨਿਆਣਾ ਅਜੇ ਪੜ੍ਹਨ ਡਿਆ ਵਾ, ਕੱਲ ਨੂੰ ਉਹਨੂੰ ਬਾਹਰ ਘਲਾਉਣਾ ਵਾ, ਵਿਆਹ ਕਰਨਾ ਵਾ, ਸਾਨੂੰ ਪੈਸਿਆਂ ਦੀ ਲੋੜ ਪੈ ਜੇ, ਅਸੀਂ ਕਿੱਥੋਂ ਲੈਣੇ ਆ?
ਮਹਾਰਾਜ ਚੜ੍ਹਦੀ ਕਲਾ ਰੱਖੇ ਭਰਾ ਮੇਰੇ ਨੂੰ, ਕੋਈ ਗੱਲ ਹੀ ਨਹੀਂ, ਉਹਨੇ ਪੈਸੇ ਉਸੇ ਵੇਲੇ ਜਿੰਨੇ ਆਖੋਗੇ ਓਨੇ ਦੇ ਦੇਣੇ ਉਹਨੇ।
ਤੇ ਫੇਰ ਜਦੋਂ ਲਿਆਉਂਦਾ ਤਨਖਾਹ ਤੁਹਾਡੇ ਹੱਥ ਤੇ ਰੱਖੇ ਹਾਂ ਸਾਰੀ, ਤੇ ਤੁਸੀਂ ਕਰਾਓ ਜਮ੍ਹਾਂ ਫੇਰ, ਜਿੱਥੇ ਫਸਲ ਦੇ ਜਮ੍ਹਾਂ ਕਰਾਉਂਦੇ ਉੱਥੇ ਇਹਦੇ ਵੀ ਕਰਾਓ ਜਮ੍ਹਾਂ, ਤੇ ਜਦੋਂ ਲੋੜ ਪਊ ਤਾਂ ਸਾਂਝੇ ਥਾਂ ਵਰਤਿਓ।
ਚੱਲ ਕੋਈ ਨਹੀਂ, ਆਪਣੇ ਜਿਹੜਾ ਫਸਲ ਦੇ ਆਉਂਦੇ ਆ, ਅਸੀਂ ਵਰਤੀ ਜਾਂਦੇ ਆ, ਚਲੋ ਕੋਈ ਨਹੀਂ ਰੱਖਣ ਡਿਆ ਆਪਣੇ, ਕੋਈ ਗੱਲ ਨਹੀਂ। ਨਿਆਣੇ ਉਹਦੇ ਨਿੱਕੇ ਆ, ਵੱਡੇ ਹੋਣੇ ਆ, ਵੱਡਿਆਂ ਸਕੂਲਾਂ 'ਚ ਜਾਣੇ ਆ, ਫਿਰ ਚਲੋ ਬੰਦਾ ਜੋੜਦਾ ਹੀ ਆ ਪੈਸੇ ਤੇ।
ਤੇ ਤੁਹਾਨੂੰ ਦਊਗਾ?
ਇਹੋ ਜਿਹੀ ਤੇ ਯਾਰ ਕੋਈ ਗੱਲ ਨਹੀਂ ਹੈਗੀ, ਦਊ ਕਿਉਂ ਨਾ ਸਾਨੂੰ?
ਹਾਏ, ਮੈਂ ਕਿੰਨੀਆਂ ਗੱਲਾਂ ਕਰ ਗਈ, ਮੇਰਾ ਸਿਰ ਖਪ ਗਿਆ। ਤੁਸੀਂ ਗਾੜੀ ਤੁਹਾਡੇ ਕੰਨ ਤੇ ਜੂੰ ਹੀ ਨਹੀਂ ਸਰਕਦੀ, ਤੁਸੀਂ ਤੇ ਟੱਸ ਤੋਂ ਮੱਸ ਹੀ ਨਹੀਂ ਹੋਣ ਡਏ।
ਤੇ ਮੈਂ ਦੱਸ ਕੀ ਕਰਾਂ ਹੁਣ?
ਅੱਡ ਹੋ, ਹੋਰ ਕੀ ਕਰਨਾ ਵਾ? ਵੱਖਰੇ ਹੋ।
ਅੱਡ ਹੋਇਆਂ ਜ਼ਿਆਦਾ ਜੁੜ ਜੂਗਾ?
ਜੋੜਾਂਗੇ ਕਿ ਜੋੜਾਂਗੇ। ਜਿੱਥੇ ਸਾਂਝੇ ਖਾਤੇ ਜਾਣਾ ਵਾ, ਇਹ ਵਿੱਚੋਂ ਦਊਗਾ, ਕੋਲੋਂ ਦਊਗਾ ਪੈਸੇ ਵੱਖਰੇ, ਅਸੀਂ ਦੇਵਾਂਗੇ ਆਪਣੇ ਵੱਲੋਂ ਵੱਖਰੇ, ਜਿਹੜੇ ਸਾਡੇ ਬਚਣਗੇ ਉਹ ਅਸੀਂ ਰੱਖਾਂਗੇ। ਤੁਸੀਂ ਜੋ ਉੱਥੇ ਦੇਣੇ ਆ ਲੈ ਜਾਓ, ਉੱਥੇ ਦੇਣੇ ਲੈ ਜਾਓ, ਨਿਆਣੇ ਨਿੱਕੇ ਆ, ਕੋਈ ਗੱਲ ਨਹੀਂ, ਮੇਰੇ ਬੱਚੇ ਆ, ਮੇਰੇ ਫਲਾਣ।
ਮੁੜ ਕੇ ਸੁਣ ਲੈ, ਮੁੜ ਕੇ ਮੁੜ ਕੇ ਰੌਲਾ ਪੈ ਜਾਣਾ ਸਾਡੇ ਘਰ।
ਸਾਨੂੰ ਵੀ ਰੌਲੇ ਤੋਂ ਬਹੁਤਾ ਈ ਡਰ ਲੱਗਦਾ ਲੈ ਵੀ ਬੁੱਢੀ ਦੀ ਗੱਲ ਦਾ ਅਸਰ ਕੋਈ ਨਹੀਂਗਾ।
ਹਾਏ ਰੱਬਾ, ਹਾਏ ਰੱਬਾ, ਮੈਨੂੰ ਪੂਰਾ ਅਸਰ ਵਾ।
ਨਿਆਣੇ ਮੈਨੂੰ ਵੀ ਪਤਾ ਵਾ ਵੀ ਸਾਡੇ ਕੁਛ ਲੱਗਦੇ ਆ, ਬਹੁਤ ਚੰਗੇ ਲੱਗਦੇ ਆ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਣਾ ਸਾਰਾ ਉਜਾੜਾ ਕਰ ਲਓ, ਝੁੱਗਾ ਚੌੜ ਕਰਾ ਲਓ ਤੇ ਮਗਰੋਂ ਤੁਰੇ ਫਿਰਿਓ ਠੂਠਾ ਫੜ ਕੇ ਮੰਗਣ।
ਉਹ ਨਹੀਂ ਤੁਰੇ ਫਿਰਦੇ, ਕੁਛ ਨਹੀਂ ਹੁੰਦਾ। ਹੁਣ ਅੱਡ ਹੋ ਗਏ ਅਸੀਂ, ਕੀ ਜੋੜ ਲੈਣਾ ਕੁਛ?
ਸਭ ਕੁਝ ਹੋ ਜਾਣਾ।
ਹੁਣ ਵੇਖ, ਮੈਂ ਉਦੋਂ ਬਿਮਾਰ ਹੋਇਆ ਸੀ, ਉਹਨੇ ਆਇਆ, ਉਹਨੇ ਪੱਠੇ ਪਵਾਤੇ, ਸਾਰੇ ਕੰਮ ਉਹਨੇ ਕਰ ਦਿੱਤੇ। ਐਦਾਂ ਜੇ ਅੱਡ ਹੋ ਗਏ, ਫਿਰ ਵੱਖੋ ਵੱਖ ਹੋ ਜਾਣਾ। ਫਿਰ ਅਸੀਂ ਕੀ ਕਰਨਾ? ਜੇ ਅਸੀਂ ਕਿਤੇ ਵਾਂਢੇ ਜਾਣਾ, ਅਸੀਂ ਜਿੰਦੇ ਮਾਰ ਕੇ ਜਾਣਾ। ਮੁੜ ਕੇ ਫੇਰ ਫਿਕਰ ਹੋਣਾ ਵੀ ਮਾਲ ਨੂੰ ਪੱਠੇ ਪਾਉਣੇ ਉਹ ਆ।
ਅਸੀਂ ਮਾਲ ਹੀ ਨਹੀਂ ਰੱਖਣਾ ਇੰਨਾ ਫਿਰ, ਅਸੀਂ ਕਰਨ ਨੂੰ ਮਾਲ ਰੱਖਣਾ ਇੰਨਾ? ਅਸੀਂ ਛਿੰਝੇ ਘੋਲਣਾ ਵਾ? ਅਸੀਂ ਆਪਣੀ ਇੱਕ ਡੰਗਰ ਰੱਖਾਂਗੇ, ਗਾਈਂ ਇੱਕ ਨਿੱਕੀ ਜਿਹੀ, ਤੇ ਬਸ ਆਪਣਾ ਚਾਹ ਪਾਣੀ ਬਣਾਵਾਂਗੇ ਤੇ ਪੀਵਾਂਗੇ।
ਉਹ ਮੈਂ ਤੇ ਡੰਗਰ ਤਾਂ ਰੱਖੇ ਆ, ਮੈਂ ਕਿਹਾ ਚਲੋ ਨਿਆਣੇ ਨਿੱਕੇ ਨਿੱਕੇ ਆ, ਚੱਲ ਦੁੱਧ ਪੀਂਦੇ ਆ, ਦਹੀਂ ਖਾਂਦੇ ਆ, ਨਿਆਣੇ ਜਵਾਨ ਹੋ ਜਾਣਗੇ, ਕੋਈ ਗੱਲ ਨਹੀਂ।
ਕਦੀ ਉਹਨੇ ਫੀਡ ਦਾ ਬੋਰਾ ਲਿਆਂਦਾ? ਕਦੀ ਉਹਨੇ ਦਲ ਹੀ ਦਲਾਇਆ? ਘਰੋਂ ਕਣਕ ਖੜਨੀ, ਸਭ ਕੁਛ ਕੀ 500-700 ਦਾ ਬਾਹਰੋਂ ਸਮਾਨ ਪੈਂਦਾ ਵਾ, ਕਦੀ ਦਲ ਦਲਾਇਆ ਉਹਨੇ? ਜਾਂ ਤੇ ਆਖੋ ਨਾ ਵੀ ਥੋੜ੍ਹੀ ਬਹੁਤੀ ਉਹ ਮਦਦ ਕਰਦਾ ਵਾ ਵੀ ਫੀਡ ਲੈ ਆਉਂਦਾ ਵਾ, ਦਲ ਦਲਾ ਲਿਆਉਂਦਾ ਵਾ, ਤੇ ਚੱਲ ਭਾ ਕੋਈ ਨਹੀਂ, ਕਿਸੇ ਵੇਲੇ ਆਹ ਪਾ ਦਿਆ ਕਰ। ਤੂੰ ਬਿਮਾਰ ਹੀ ਹੋਇਆ ਸੀ ਤੇ ਫੇਰ ਹੀ ਉਹਨੇ ਪੱਠੇ ਪਾਏ ਨਾ।
ਚੱਲ ਅੱਛਾ, ਕੋਈ ਨਹੀਂ, ਸੋਚਾਂਗੇ, ਸੋਚਾਂਗੇ।
ਸੋਚਣ ਸਾਚਣ ਦਾ ਮੈਨੂੰ ਨਹੀਂ ਪਤਾ, ਮੇਰੀ ਸੁਣ ਲਓ ਗੱਲ, ਐਦਾਂ ਨਹੀਂ ਉਹ ਸਾਡੇ ਘਰ ਦਾ ਝੱਟ ਲੰਘਣਾ, ਤੁਹਾਨੂੰ ਮੈਂ ਦੱਸਾਂ। ਧਾਰਾਂ ਉਹ ਨਾ ਕੱਢੇ, ਖੁੱਭ ਕੇ ਕੰਮ ਘਰ ਦਾ ਬੁੱਢੀ ਉਹ ਨਾ ਕਰੇ, ਮੁੰਡਾ ਜਿਹੜਾ ਉਹ ਤੁਹਾਡੇ ਨਾਲ ਕਿਤੇ ਹੱਥ ਨਾ ਵਟਾਵੇ। ਅਸੀਂ ਕੀ ਗੱਲ ਰੱਖੇ ਆ, ਕਾਮੇ ਆ ਕੋਈ?
ਚੱਲ ਕੋਈ ਨਹੀਂ, ਜਾ ਤੂੰ, ਕੋਈ ਕਰਦੇ ਆ, ਵੇਖ।
ਮੇਰੀ ਇੱਕ ਗੱਲ ਸੁਣ ਲਓ, ਮੈਨੂੰ ਜਵਾਬ ਚਾਹੀਦਾ ਵਾ।
ਦੱਸ, ਇਹਨੇ ਕੀ ਗੱਲ ਕੱਢ ਮਾਰੀ ਓ? ਅਖੇ ਅੱਡ ਹੋ ਜਾਓ, ਅੱਡ ਹੋ ਜਾਓ। ਅੱਡ ਹੋਇਆਂ ਤਾਂ ਅਸੀਂ ਜ਼ਿਆਦਾ ਜੁੜ ਜੂਗਾ। ਇਕੱਠੇ ਅਸੀਂ ਭਰਾ ਰਹਿਣ ਡਏ ਆਂ, ਇੱਕੋ ਥਾਲੀ 'ਚ ਰੋਟੀ ਖਾਂਦੇ ਅਸੀਂ, ਕੋਈ ਗੱਲ ਨਹੀਂ। ਤੇ ਮੈਂ ਕਿੱਦਾਂ ਉਹਨੂੰ ਅੱਡ ਕਰਦਾ ਬਈ? ਮੈਂ ਉਹਨੂੰ ਕਿੱਦਾਂ ਆਖਾਂ ਵੀ ਮੈਨੂੰ ਅੱਡ ਕਰ ਦੇ? ਮੈਂ ਨਾ ਜਨਾਨੀਆਂ ਦਾ ਵੀ ਕੁਛ ਨਹੀਂ ਹਾਲ ਇਹ, ਐਵੇਂ ਜਾਣ ਕੇ ਕੜੂੰ ਕੜੂੰ ਕਰੀ ਤੁਰੀਆਂ ਜਾਂਦੀਆਂ। ਬੰਦਾ ਵਾ, ਇਕੱਠ ਦੇ ਵਿੱਚ ਤੇ 100 ਗੱਲਾਂ ਹੋ ਜਾਂਦੀਆਂ। ਹਾਂ।
ਥੱਕ ਗਈ, ਦੋ ਚੱਕਰ ਲਾ ਲਏ ਆ। ਚੱਲ ਕੋਈ ਗੱਲ ਨਹੀਂ, ਇੰਨਾ ਹੀ ਸੈਰ ਬੜੀ ਆ।
ਕੀ ਆਖਣ ਡਈ ਬੀਬੀ?
ਮੈਂ ਨਾ ਦਵਿੰਦਰ ਗਈ ਸੀ ਸੈਰ ਕਰਨ। ਅੱਛਾ। ਤੇ ਦੋ ਚੱਕਰ ਆਪੇ ਆਖਣੀ ਵੀ ਦੋ ਚੱਕਰ ਲਾ ਲਏ ਆ, ਤੇ ਇੰਨੇ ਹੀ ਬੜੇ ਆ।
ਆਹੋ ਕੇ ਇੰਨੇ ਬੜੇ ਆ, ਠੰਡ ਹੋ ਗਈ ਕਿੰਨੀ, ਆਣ ਕੇ ਲੀੜੇ 'ਚ ਬਹੋ, ਆ ਜਾਓ।
ਹਾਂ, ਚੰਗਾ। ਤੂੰ ਕਿੱਥੋਂ ਆਈ ਆ?
ਮੈਂ ਤੇ ਬੀਬੀ ਹਵੇਲੀ ਵੱਲ ਗਈ ਸੀ। ਅੱਛਾ। ਇਹੋ ਵੀ ਅੱਜ ਤੇ ਕਿਤੇ ਧੁੱਪ ਨਹੀਂ ਲੱਗੀ।
ਨਾ, ਸਾਰੀ ਦਿਹਾੜੀ ਨਹੀਂ, ਅੱਜ ਪਤਾ ਹੀ ਨਹੀਂ ਲੱਗਾ
ਤੇ ਕਿੰਨੀ ਠੰਡ ਵਾ, ਤੇ ਮੈਂ ਕਿਹਾ ਨਾਲੇ ਤੇ ਡੰਗਰ ਅੰਦਰ ਕਰ ਲੈਣਗੇ ਟਾਈਮ ਨਾਲ, ਤੇ ਨਾਲੇ ਮੈਂ ਧਾਰਾਂ ਕੱਢ ਲਿਆਵਾਂ।
ਚੱਲ ਚੰਗਾ ਵਾ।
ਦੱਸਣ ਗਈ ਮੈਂ, ਮੈਂ ਧਾਰਾਂ ਕੱਢ ਲਾਂ, ਤੁਸੀਂ ਡੰਗਰ ਅੰਦਰ ਕਰ ਲਓ।
ਨਹੀਂ ਨਹੀਂ, ਲੋਏ ਲੋਏ ਧਾਰਾਂ ਕੱਢ ਲਾ।
ਆਹੋ, ਹੁਣ ਗੋਪੀ ਡਈ ਪੜ੍ਹਾਉਣ ਨਿਆਣਿਆਂ ਨੂੰ।
ਠੀਕ ਆ।
ਤੇ ਜੋਧਾ ਵੀ ਆ ਕੇ ਤੇ ਬਹਿ ਬੂ ਗਿਆ। ਹੁਣ ਸਾਰੀ ਦਿਹਾੜੀ ਠੰਡ 'ਚ ਉਹ ਵੀ ਲੱਤਾਂ ਏਦਾਂ ਲਮਕਾ ਕੇ ਨਿਆਣਿਆਂ ਨੂੰ ਪੜ੍ਹਾਉਣਾ, ਕਿੰਨੀ ਠੰਡ ਵਾ।
ਬੜਾ ਔਖਾ।
ਤੇ ਮੈਂ ਕਿਹਾ ਚੱਲ ਕੋਈ ਨਹੀਂ, ਬੈਠੇ ਤੇ ਬੈਠੇ ਰਹਿਣ ਦੇ।
ਇਹੋ ਕੋਈ ਹੁੰਦਾ ਵਾ। ਮੈਂ ਤੇ ਆਪਣੇ ਵੱਲੋਂ ਹੁਣ ਬਥੇਰਾ ਡਈ ਆ ਕਰਨ ਵੀ ਚੱਲ ਕੋਈ ਨਹੀਂ, ਨਿਆਣਿਆਂ ਨੇ ਦੁੱਧ ਦੱਧ ਪੀਣਾ ਵਾ ਤੇ ਗਰਮ ਕਰਕੇ ਇੱਕ ਬੰਨੇ ਰੱਖ ਲਾਂ ਤੇ ਫੇਰ ਰੋਟੀਆਂ ਪਕਾ ਲਾਂਗੇ ਧਾਰਾਂ ਕੱਢ ਕੇ, ਠੰਡਾ ਹੋ ਜਾਊਗਾ।
ਆਹੋ ਦਵਿੰਦਰ, ਮੈਨੂੰ ਤਾਂ ਬੜੀ ਖੁਸ਼ੀ ਆ ਜੇ ਤੁਸੀਂ ਇਸ ਤਰ੍ਹਾਂ ਰਲ ਮਿਲ ਕੇ ਰਹੋ ਤੇ।
ਤੇ ਬੀਬੀ, ਇਕੱਠ ਨਾਲ ਦੀ ਤੇ ਕਿਤੇ ਰੀਸ ਵਾ?
ਨਾ ਨਾ, ਆਹੋ। ਇਕੱਠ ਵਰਗੀ ਰੀਸ ਥੋੜੀ ਆ।
ਖੁਸ਼ੀ ਤੇ ਮੈਂ ਤੇ ਤੇਰੇ ਸਾਹਮਣੇ ਪਤਾ ਹੀ ਆ ਵੀ ਸਾਰਾ ਕੰਮ ਕਰੀ ਫਿਰਦੀ ਆ।
ਮੈਨੂੰ ਵੀ ਚੱਲ ਬੜੀ ਖੁਸ਼ੀ ਆ ਵੀ ਤੁਸੀਂ ਰਲ ਮਿਲ ਕੇ ਰਹਿੰਦੇ।
ਆਹੋ, ਥੋੜਾ ਕੰਮ ਮੈਨੂੰ ਫਿਰ ਮੈਂ ਆਪਣੇ ਮਨ ਸੋਚਿਆ ਵੀ ਕਰਨੇ ਤੇ ਪੈਣੇ ਹੀ ਆ।
ਹਾਂ, ਨਹੀਂ ਕਰਨੇ ਆ ਪੁੱਤ।
ਤੇ ਚੱਲ ਹੁਣ
ਕੰਮ ਆਪਣਾ ਤੇ ਸੋਭਾ ਜੱਗ ਦੀ।
ਆਹੋ, ਚੱਲ ਇਹਨਾਂ ਦੇ ਪੇਪਰ ਨਿਆਣਿਆਂ ਦੇ ਚੰਗੇ ਹੋ ਜਾਣ ਕਿਸੇ ਤਰ੍ਹਾਂ।
ਆ ਚਲੋ ਸਾਲ ਵਾ ਲੱਗਾ।
ਆਹੋ, ਅੱਗੇ ਉਹਦੇ ਦਾ ਫੋਨ ਆਉਣ ਡਿਆ ਸੀ। ਹਾਂ। ਉਹ ਵੀ ਪੁੱਛਣ ਡਿਆ ਸਮਰੀਤ ਹੁਣਾਂ ਦੇ ਪੇਪਰ ਕਿੱਦਾਂ ਦੇ ਹੋਣ ਡਏ ਆ। ਅੱਛਾ। ਤੇ ਮੈਂ ਕਿਹਾ ਪੁੱਤ, ਪੇਪਰ ਤਾਂ ਉਹਨਾਂ ਦੇ ਬੜੇ ਵਧੀਆ ਹੋਣ ਡਏ ਵੀ ਤੇਰੀ ਚਾਚੀ ਪੜ੍ਹਾਉਣ ਡਈ ਆ। ਹਾਂ। ਤੇ ਉਹਨਾਂ ਦੇ ਤੇ ਚੰਗੇ ਹੋਣ, ਤੂੰ ਆਪਣੇ ਪੇਪਰਾਂ ਦੀ ਦੱਸ ਮੈਨੂੰ। ਆਂਹਦਾ ਮੇਰੇ ਆਪ ਬੜੇ ਵਧੀਆ ਵਾ। ਹਾਂ। ਹੁਣ ਛੁੱਟੀਆਂ ਪੈਣੀਆਂ ਵਾ, ਖਰਿਆ ਆ ਹੀ ਜਾਵੇ, ਪਤਾ ਨਹੀਂ ਹੁੰਦਾ ਕੋਈ।
ਚਲੋ ਜੇ ਜੀ ਕਰੂਗਾ ਤੇ ਆ
ਜਾਊਗਾ। ਆਹੋ, ਮੈਂ ਤੇ ਆਖਿਆ, ਮੈਂ ਕਿਹਾ ਤੂੰ ਆ ਜੀਂ, ਨਾਲੇ ਕੁਛ ਬਣਾ ਬਣੂ ਕੇ ਦਿੰਨੇ ਆ।
ਕਿੰਨਾ ਚਿਰ ਹੀ ਹੋ ਗਿਆ ਗਏ ਨੂੰ।
ਆਹੋ, ਕੁਛ ਬਣਾ ਬਣੂ
ਤੇ ਮਿਲਣ ਨੂੰ ਜੀ ਕਰਦਾ ਮੇਰਾ ਤੇ ਆਪਣਾ ਉਹਦੇ ਨੂੰ।
ਚੱਲ ਕੋਈ ਨਹੀਂ, ਕਹਿ ਦਾਂਗੇ, ਆ ਜਾਊਗਾ।
ਆਖੀਂ ਤੇਰੀ ਦਾਦੀ ਉਡੀਕਦੀ ਆ।
ਤੇ ਨਾਲੇ ਮੈਂ ਆਖਣ ਡਈ ਆ, ਇਹਨਾਂ ਨੂੰ ਬਣਾ ਦਈਏ ਨਿੱਕਿਆਂ ਨੂੰ ਵੀ ਕੁਛ ਮਾਸਾ ਖੋਆ ਖਾਵਾ ਮਾਰ ਕੇ।
ਬਣਾ ਦੋ, ਦੁੱਧ ਤੇ ਤੁਹਾਡੇ ਘਰ ਹੈਗਾ ਵਾ, ਇਹ ਤਾਂ ਮਿਹਨਤ ਤੁਹਾਡੀ ਆ।
ਆਹੋ, ਕੋਈ ਨਹੀਂ। ਆਹੋ, ਕਿਸੇ ਵੇਲੇ ਨਾ ਦਿਨੇ ਸਵੇਰੇ ਸਵੇਰੇ ਕੰਮ ਕਰਕੇ ਟਾਈਮ ਨਾਲ ਨਾ, ਤੇ ਨਿਆਣੇ ਸਕੂਲੇ ਜਦੋਂ ਚੱਲ ਜਾਣਗੇ, ਫੇਰ ਮੈਂ ਗੋਪੀ ਨੂੰ ਆਖੂੰਗੀ ਵੀ ਲਿਆ ਫਟਾਫਟ ਤੇ ਹੱਥੋਂ ਹੱਥੀ ਕਰ ਲਾਂਗੇ।
ਆਹੋ, ਚਲੋ ਰਲ ਮਿਲ ਕੇ, ਕਿਤੇ ਮੈਂ ਵੀ ਕੜਛੀ ਫੇਰ ਦੂੰਗੀ।
ਤੁਹਾਨੂੰ ਅਲਸੀ ਬਣਾ ਦਾਂ?
ਕੀ ਕਰਨੀ ਅਲਸੀ, ਛੱਡ ਸਾ।
ਹਾਂ।
ਛੱਡ ਪਰੇ ਅਲਸੀ।
ਨਹੀਂ, ਅਲਸੀ ਸਿਆਣਿਆਂ ਨੂੰ ਤੇ ਚੰਗੀ ਹੁੰਦੀ ਬੀਬੀ।
ਚਲੋ ਵੇਖ ਲਿਓ ਮਗਰੋਂ ਜੇ ਕਿਲੋ ਕੁ ਬਣਾ
ਕਿਲੋ ਕੁ ਬਣਾਉਣੀ, ਜ਼ਿਆਦੀ ਨਹੀਂ ਬਣਾਉਣੀ, ਥੋੜੇ ਜਿਹੇ ਮੇਥੇ ਪਾ ਲਾਂਗੇ ਤੇ ਕਿਲੋ ਕੁ ਬਣਾ ਦਾਂਗੇ।
ਹਾਂ, ਠੀਕ ਆ, ਚਲੋ।
ਆ ਜਾਓ ਫਿਰ, ਮੈਂ ਨਾ ਬਾਲਟੀਆਂ ਲੈ ਆਵਾਂ।
ਵੀ ਬੜਾ ਮੈਂ ਆਹਨੀ ਆ ਵੀ ਇਹ ਭਰਾ ਭਰਾ ਦੀ, ਭਰਾਵਾਂ ਭਰਾਵਾਂ ਦੀ ਬਣੀ ਰਵੇ ਇਹਨਾਂ ਦੀ।
ਬਣੀ ਰਹਿਣੀ ਬੀਬੀ, ਕਿਹੜਾ ਕਿਸੇ ਨੂੰ ਮਾੜੀ ਚੰਗੀ ਆਂਹਦੇ। ਭਰਾ ਨੇ ਤੈਨੂੰ ਮੈਂ ਅੱਗੇ ਬੜੀ ਵਾਰ ਦੱਸਿਆ ਵੀ ਨਿੱਕੇ ਨੂੰ ਤੇ ਫੁੱਲਾਂ ਵਾਂਗੂ ਰੱਖਿਆ ਵਾ।
ਆਹ ਤੇ ਤੁਸੀਂ ਭੈਣਾਂ ਭੈਣਾਂ
ਤੇ ਅਸੀਂ ਤੇ ਅੱਗੇ ਹੀ, ਮੈਂ ਤੇਰੇ ਸਾਹਮਣੇ ਅੱਗੇ ਹੀ ਆ।
ਉਹ ਨਹੀਂ, ਭੈਣਾਂ ਭੈਣਾਂ ਬਣੀਆਂ ਰਹੋ। ਆ ਤੇ ਚੰਗਾ ਹੀ ਹੋਇਆ ਵਾ। ਮੈਂ ਗਈ ਸੀ ਆਪਣੇ ਭਰਾਵਾਂ ਕੋਲ ਤੇ ਮੈਂ ਇਹਨਾਂ ਨੂੰ ਆਣ ਕੇ ਉਹਨਾਂ ਦੀਆਂ ਗੱਲਾਂ ਦੱਸੀਆਂ ਤੇ ਉਹ ਤੇ ਖਨੀ ਉਹੀ ਅਸਰ ਇਹਨਾਂ ਨੂੰ ਹੋ ਗਿਆ ਈ ਓ। ਮੈਂ ਤਾਂ ਆਹਨੀ ਸ਼ੁਕਰ ਆ ਕਿਤੇ ਮਹਾਰਾਜ ਦੀ ਘੜੀ ਨੂੰ, ਚਲੋ ਇਹਨਾਂ ਨੂੰ ਅਸਰ ਹੋਇਆ। ਕਿਤੇ ਭੈਣਾਂ ਭੈਣਾਂ ਬਣੀਆਂ ਰਹਿਣ ਤੇ ਆਪਣਾ ਕੰਮ ਕਰਨ। ਉਹ ਵੀ ਕਿਤੇ ਇੰਨਾ ਕਰਦੀਆਂ ਈ ਓ ਤੇ ਇਹ ਵੀ ਕਿਤੇ ਇਸ ਤਰ੍ਹਾਂ ਹੀ ਮਹਾਰਾਜ ਬਣਿਆ ਰਹੇ ਇਹਨਾਂ ਦਾ, ਭੈਣਾਂ ਭੈਣਾਂ ਦਾ ਸਲੂਕ।
ਲੈ, ਮਾਤਾ ਠੰਡ 'ਚ ਬਾਹਰ ਤੁਰੀ ਫਿਰਨ ਡਈ ਆ। ਮਾਤਾ, ਕਿੱਧਰੋਂ ਆਈ ਆ?
ਮੈਂ ਨਾ ਗਈ ਸੀ ਸੈਰ ਕਰਨ ਤੇ ਥੋੜਾ ਜਿਹਾ ਹੀ ਹੋ ਕੇ ਆਈ ਆ ਤੇ ਲੱਤਾਂ ਪੀੜ ਕਰਨ ਲੱਗ ਪਈਆਂ, ਠੰਡ ਹੋ ਗਈ ਆ।
ਠੰਡ ਵੀ ਬੜੀ ਆ ਤੇ ਕੁੱਤੇ ਵੀ ਅਵਾਰਾ ਬੜੇ ਫਿਰਦੇ ਈ, ਬਚ ਕੇ ਰਹੀਂ ਧੁੰਦ ਦੇ ਵਿੱਚ।
ਨਹੀਂ, ਦੂਰ ਨਹੀਂ ਗਈ, ਉੱਥੇ ਲਾਗੋਂ ਹੀ ਤੇ ਦੋ ਚੱਕਰ ਹੀ ਮਾਰੇ ਤੇ ਥੱਕ ਗਈ ਆ।
ਕੱਲੀ ਨਿਕਲ ਜਾਂਦੀ। ਨਾ ਹੱਥ ਦਾ ਕੋਈ ਖੁੰਡਾ ਖੰਡਾ ਡੰਡਾ ਡੁੰਡਾ ਫੜ ਲਿਆ ਕਰ।
ਡੰਡਾ ਕਦੇ ਮੈਨੂੰ ਆਦਤ ਨਹੀਂ, ਨਾ ਚੇਤਾ ਹੀ ਰਹਿੰਦਾ ਵਾ।
ਤੂੰ ਫੜ ਲਿਆ ਕਰ, ਉਹ ਕੱਲ ਪੈ ਗਈ ਉਹ ਜਨਾਨੀ ਨੂੰ, ਮਿੰਦੋ ਨੂੰ ਪੈ ਗਈ ਉਹ।
ਆਹੋ, ਕੁੱਤੇ ਤੇ ਆਂਹਦੇ ਹੈਗੇ, ਸੁਣਿਆ ਤਾਂ ਹੈਗਾ ਸੀ ਵੀ ਮਿੰਦੋ ਨੂੰ ਪੈ ਗਏ, ਦੰਦ ਲਾ ਤੇ ਆ।
ਆਹੋ, ਤੇ ਕਿੰਨੇ ਫਿਰਦੇ ਵੀ ਕਿੰਨੇ ਹੀ ਆ ਇਹ।
ਕੁੱਤੇ ਬੜੇ ਆ।
ਆਹੋ, ਤੇ ਇਹ ਬਚ ਕੇ।
ਤੇ ਤੂੰ ਕਿੱਥੇ ਚੱਲਿਆ ਵਾ?
ਮੈਂ ਤਾਂ ਭਾਲ ਨੂੰ ਚੱਲਿਆ ਹਵੇਲੀ।
ਭਾ ਹਵੇਲੀ ਆ ਜੇ?
ਆਹ, ਹਵੇਲੀ ਆ।
ਅੱਛਾ।
ਹੱਥ ਪੱਲਾ ਪਵਾ ਦਾ, ਕੋਈ ਕੰਮ ਕਰਨ ਵਾਲਾ ਇੱਥੇ।
ਚੱਲ, ਅੰਦਰ ਬਾਹਰ ਡੰਗਰ ਕਰਾ ਦੇ, ਜਿਹੜੇ ਕਟੂਟ ਵਾ, ਉਹਨਾਂ ਨੂੰ ਠੰਡ ਵਾ, ਉਹਨਾਂ ਨੂੰ ਅੰਦਰ ਕਰ ਦੀਂ।
ਨਹੀਂ ਤੇ ਅੰਦਰ ਹੀ ਕਰਨੇ ਸਾਰੇ ਹੁਣ।
ਆਹੋ।
ਆਹ।
ਤੇ ਚੱਲ ਚੰਗਾ।
ਆ ਤੇ ਤੂੰ ਬਹਿ ਰਜਾਈ ਦੇ ਵਿੱਚ।
ਚੱਲੀ ਆ ਮੈਂ, ਮੈਨੂੰ ਠੰਡ ਬੜੀ ਲੱਗਣ ਡਈ ਆ।
ਆਹ, ਤੇ ਕੱਲੀ ਨਾ ਮੈਂ ਨਿਕਲਿਆ ਕਰ ਬਾਹਰ।
ਚੱਲ ਕੋਈ ਨਹੀਂ।
ਅਜੇ ਬੱਧੇ ਨਹੀਂ ਡੰਗਰ ਭਾ ਅੰਦਰ?
ਬੰਨ੍ਹ ਲਾਂਗੇ ਡੰਗਰ ਵੀ, ਤੈਨੂੰ ਕਾਹਦਾ ਫਿਕਰ ਆ?
ਨਹੀਂ ਤੇ ਫਿਕਰ, ਦੱਸ ਫਿਕਰ ਕਿਉਂ ਨਹੀਂ? ਮੈਂ ਤਦ ਤੇ ਆਇਆ, ਮੈਂ ਕਿਹਾ ਚੱਲ ਨਹੀਂ ਬੱਧੇ ਤੇ ਬੰਨ੍ਹ ਲੈਂਦੇ ਆ।
ਨਹੀਂ ਤੇ ਉਹ ਤੂੰ ਬੰਨ੍ਹ ਲਾ ਫਿਰ, ਮੇਰੇ ਹੁਣ ਹੱਥ ਤੇ ਥੋੜਾ ਪਏ ਆ। ਤੂੰ ਤੇ ਕਦੇ ਉਹ ਬਰਸਨ ਹੀ ਨਹੀਂ ਵੱਢਿਆ ਕਿੰਨਾ। ਮੈਂ ਦੋ ਦਿਨ ਕੀ ਬਿਮਾਰ ਹੋ ਗਿਆ, ਤੂੰ ਤੇ ਪੱਠੇ ਹੀ ਨਹੀਂ ਪਾਏ। ਉਹੋ ਜਿਹੇ ਡੰਗਰਾਂ ਨੂੰ ਵੇਖ, ਡੰਗਰਾਂ ਦਾ ਕੀ ਹਾਲ ਬਣ ਗਿਆ ਦੋਵਾਂ ਦਿਨਾਂ 'ਚ।
ਮੈਂ ਤੇ ਆਪਣੇ ਪੂਰੀ ਵਾਲਾ ਹੀ, ਮੈਂ ਕਿੰਨਾ ਕਿੰਨਾ ਹਰਿਆ ਵੱਢ ਕੇ ਪਾਉਂਦਾ ਰਿਹਾ।
ਮੇਰਾ ਤੇ ਜ਼ੋਰ ਹੋ ਜਾਂਦਾ ਵਾ ਸਾਰਾ ਦਿਨ ਤੇ ਕੁੜੀ ਆ ਵਾ, ਮੈਂ ਕੀ ਕਰਾਂ ਕੱਲਾ ਯਾਰ, ਉਹੋ ਗੱਲ।
ਨਹੀਂ ਨਹੀਂ ਭਾ, ਨਹੀਂ, ਤੂੰ ਦੱਸ ਦਿਆ ਕਰ ਕੰਮ ਜੇ ਹੁੰਦਾ, ਮੈਂ ਤੈਨੂੰ ਕਹਿੰਦਾ ਮੈਨੂੰ ਕੰਮ ਦੱਸ
ਦੱਸ ਤੈਨੂੰ ਮੈਂ ਕਿੱਥੇ ਕਰਾਂ, ਤੂੰ ਸਕੂਲੋਂ ਕਦੋਂ ਆਉਣਾ ਤੇ ਮੁੜ ਕੇ ਆਣ ਕੇ ਅੰਦਰ ਵੜ ਜਾਨਾ ਵਾ, ਮੁੜ ਕੇ ਪਤਾ ਨਹੀਂ ਮੋਟਰਸਾਈਕਲ ਲੈ ਕੇ ਕਿੱਥੇ ਚੱਲ ਜਾਨਾ, ਮੈਂ ਹੁਣ ਤੈਨੂੰ ਕੀ ਆਖਾਂ? ਉਹ
ਮੈਂ ਨਹੀਂ, ਤੈਨੂੰ ਦੱਸ ਦਿਆ ਕਰ ਮੈਨੂੰ, ਮੈਂ ਕਰ ਲਿਆ ਕਰੂੰਗਾ, ਤੰਗ ਜ਼ਰੂਰ ਨਾ ਕੰਮ ਕਰਨ ਤੋਂ, ਜੇ ਨਹੀਂ ਹੁੰਦਾ
ਤੇ ਦੱਸ ਕੇ ਕਰਾਉਣਾ ਵਾ, ਘਰ ਦਾ ਕੰਮ ਵਾ, ਆਪ ਵੀ ਦੇਖਣਾ ਚਾਹੀਦਾ ਵੀ ਹਾਂ ਵੀ ਆਹ ਕੰਮ ਕਰਨ ਵਾਲਾ ਆ, ਆਹ ਕੰਮ ਕਰਨ ਵਾਲਾ, ਬੰਦਾ ਸੋਚੇ ਨਾ।
ਉਹ ਵੱਡਾ ਵਾ ਤੂੰ, ਤੂੰ ਹੀ ਦੱਸਣਾ ਮੈਨੂੰ, ਮੈਂ ਤੇਥੋਂ ਸਿੱਖਣਾ।
ਮੇਰੇ ਕੋਲ ਸਿੱਖਣਾ ਦੱਸ, ਇਹ ਕੀ ਕੁੜੀਆਂ ਗੱਡੀਆਂ ਚਲਾਉਣੀਆਂ ਇਹ? ਪਤਾ ਹੀ ਆ ਵੀ ਹਾਂ ਪੱਠੇ ਵੱਢਣੇ ਆ, ਮੈਂ ਕੋਈ ਡੰਗਰ ਗਾਂਹ ਪਿਛਾਂਹ ਕਰਨਾ, ਲਿਆ ਮੈਂ ਕੋਈ ਨਹੀਂ ਭਾ, ਤੂੰ ਮੂੰਹ ਹੱਥ ਧੋ ਕੇ ਰਜਾਈ 'ਚ ਬਹਿ ਜਾ, ਮੈਂ ਬੰਨ੍ਹ ਦਿੰਦਾ। ਕਦੀ ਆਖਿਆ ਮੈਨੂੰ ਤੂੰ?
ਦੱਸ।
ਮੈਨੂੰ ਤੇ ਆਖਿਆ ਹੀ ਨਹੀਂ ਤੂੰ ਕਦੀ।
ਏਦਾਂ ਥੋੜੀ ਭਾ, ਮੈਂ ਜਿੰਨਾ ਮੈਥੋਂ ਹੁੰਦਾ ਮੈਂ ਕਰਦਾ ਹੀ ਆ ਨਾਲ।
ਉਹ ਜਦੋਂ ਹੋ ਜਾਂਦਾ ਫਿਰ ਤੂੰ ਆਉਣਾ ਇੱਥੇ।
ਲੈ।
ਭਾ ਕੀ ਕਰਨ ਡਿਆ, ਭਾ ਕੀ ਕਰਨ ਡਿਆ।
3:30 ਵਜੇ ਮੈਂ ਸਕੂਲੋਂ ਆਇਆ ਹਨਾ, ਰੋਟੀ ਖਾ ਕੇ ਬੈਠਾ ਤੇ ਆਪ ਧੁੰਦ ਕਹਿ ਜਾਂਦੀ, ਮੈਂ ਨਾਲ ਮੈਨੂੰ ਮੈਂ ਪੁੱਛਿਆ, ਮੈਂ ਕਿਹਾ ਚੱਲ ਭਾ ਕੋਲ ਜਾਂਦਾ, ਮੈਂ ਕੰਮ ਕਰਾ ਕੇ ਆਉਂਦਾ।
ਕੰਮ ਤੂੰ ਕਾਹਦਾ ਕਰਾਉਣਾ ਵਾ? ਹੋ ਗਿਆ ਕੰਮ ਜਿਹੜਾ ਹੋਣਾ ਵਾ, ਬਸ ਧਾਰਾਂ ਕੱਢਣੀਆਂ, ਬਸ ਬੰਨ੍ਹ ਦਿੰਦੇ ਆ ਅੰਦਰ ਤੇ ਹੋਰ ਫਿਰ ਕੀ ਕਰਨਾ।
ਚੱਲ ਕੋਈ ਨਹੀਂ, ਅੰਦਰ ਮੈਂ ਬੰਨ੍ਹ ਦੂੰਗਾ, ਫਿਕਰ ਨਾ ਕਰੀਂ।
ਕੋਈ ਨਹੀਂ, ਮੈਂ ਬੰਨ੍ਹ ਲੈਣੇ ਆ ਮੁੜ ਕੇ। ਤੂੰ ਉਦਣ ਬੱਧੇ ਸੀ ਤੇ ਤੇਰੀ ਔਲਾਦ ਖੁੱਲ ਗਈ ਸੀ। ਤੈਨੂੰ ਕੋਈ ਡੰਗਰ ਵੀ ਨਹੀਂ ਬੱਝਣਾ ਆਉਂਦਾ, ਤੈਨੂੰ ਪਤਾ ਤੇ ਹੋਣਾ ਚਾਹੀਦਾ ਫਿਰ ਵੀ, ਜੱਟ ਬੰਦਾ ਤੂੰ, ਇੰਨਾ ਤੈਨੂੰ ਹੋਣਾ ਚਾਹੀਦਾ ਨਾ ਵੀ ਡੰਗਰ ਕਿੱਦਾਂ ਬੱਧੀ ਦਾ।
ਤੇ ਖੁੱਲ ਗਈ ਤੇ ਅੰਦਰ ਅੰਦਰ ਹੋਈ, ਕੋਈ ਬਾਹਰ ਨਿਕਲੀ ਜੇ ਬੂਹਾ ਤੇ ਵੱਜਾ ਸੀ।
ਤੇ ਉਹ ਦੂਜਿਆਂ ਨੂੰ ਸਤਾਉਂਦੀ ਸੀ, ਕਦੀ ਉਹਨੂੰ ਢੁੱਡ ਮਾਰਦੀ, ਉਹ ਤੂੜੀ ਵੇ ਸਾਰੀ ਸੁੱਟ ਦਿੱਤੀ ਸੀ।
ਭਾ ਨੂੰ ਕੀ ਹੋ ਗਿਆ ਅੱਜ, ਕਿਹੜਾ ਟੇਸ਼ਨ ਫੜਿਆ ਇਹਨੇ? ਕਮਾਲ ਹੀ ਹੋਈ ਪਈ ਏ। ਬੜਾ ਔਖਾ ਜਿਹਾ ਪਿੰਡ ਆ, ਕਾਹਦਾ ਅਸਰ ਹੋ ਗਿਆ ਭਾ ਨੂੰ? ਕਮਾਲ ਹੀ ਹੋ ਗਈ ਏ। ਮੈਂ ਪਿਆਰ ਨਾਲ ਗੱਲਾਂ ਕਰਨ ਡਿਆ ਤੇ ਭਾ ਤੇ ਗਾੜੀ ਲੜੀ ਜਾਂਦਾ। ਚੱਲ ਲੱਗਦਾ ਮੈਨੂੰ ਜ਼ਿਆਦਾ ਬਿਮਾਰ ਬਮੂਰ ਰੱਖੇ ਆਈ ਉਹ। ਇਹ ਤਾਂ ਦੱਸ ਦਿੰਦਾ ਮੈਨੂੰ, ਮੈਂ ਹੀ ਆ ਕੇ ਕਰ ਲੈਂਦਾ ਕੰਮ ਸਾਰਾ, ਰੋਟੀ ਮੈਂ ਬਾਅਦ ਚ ਖਾ ਲੈਂਦਾ। ਚੱਲ ਜਦੋਂ ਬੰਦਾ ਬਿਮਾਰ ਹੋਏ ਤੇ ਫਿਰ ਤੰਗ ਤੇ ਹੁੰਦਾ ਹੀ ਹੈ। ਭਾ ਦਾ ਗੁੱਸਾ ਕੀ ਕਰਨਾ, ਮੈਂ ਡੰਗਰ ਆਪ ਹੀ ਬੰਨ੍ਹ ਲੈਣਾ ਅੰਦਰ। ਚੱਲ ਵੀ ਤੈਨੂੰ ਬੰਨ੍ਹਾਂ ਅੰਦਰ।
ਅੱਜ ਯਾਰ ਕੀ ਹੋ ਗਿਆ ਮੈਨੂੰ? ਉਹਨੇ ਤਾਂ ਮੈਨੂੰ ਮਾੜਾ ਚੰਗਾ ਆਖਿਆ ਨਹੀਂ, ਉਹ ਤਾਂ ਮੈਨੂੰ ਆਂਦਾ ਸੀ ਭਾ ਕੇ ਡੰਗਰ ਨਹੀਂ ਬੱਧੇ। ਮੈਂ ਵੀ ਉਹਨੂੰ ਕੁੱਦ ਕੇ ਹੀ ਪੈ ਗਿਆ। ਚੱਲ ਅੱਛਾ ਕੋਈ ਨਹੀਂ, ਨਿੱਕਾ ਵਾ, ਗੁੱਸਾ ਪਤਾ ਨਹੀਂ ਹੁਣ ਕਰੇ ਕਿ ਨਾ ਕਰੇ। ਮੈਂ ਤੇ ਕਦੀ ਆਖਿਆ ਨਹੀਂ ਉਹਨੂੰ ਕੁਛ ਵੀ। ਚਾਣਚੱਕ ਹੀ ਮੇਰੇ ਮੂੰਹੋਂ ਨਿਕਲ ਗਿਆ ਈ ਉਹ ਕਿ ਕੀ ਹੋਇਆ ਈ ਉਹ। ਹੁਣ ਭਾਵੇਂ ਡੰਗਰ ਅੰਦਰ ਬੰਨ੍ਹਦੇ, ਅਜੇ ਤੇ ਧਾਰਾਂ ਕੱਢਣੀਆਂ। ਮੈਂ ਦਵਿੰਦਰ ਨੂੰ ਆਖਾਂ ਵੀ ਆ ਜਾ ਦਵਾ ਦਵ ਧਾਰਾਂ ਕੱਢ ਲਾ ਪਹਿਲਾਂ, ਇਹ ਨਾ ਹੋਵੇ ਡੰਗਰ ਹੀ ਅੰਦਰ ਬੰਨ੍ਹ ਦੇ।
ਜਦੋਂ ਨਹੀਂ ਉਦੋਂ ਹੀ ਨਿਆਣੇ ਨਿੱਕੇ ਉਹਦੇ, ਨਿਆਣੇ ਨਿੱਕੇ।
ਮੈਂ ਕਿਹਾ ਉਦੋਂ ਭੱਜੀ ਗਈ ਸੀ ਵੀ ਧਾਰ ਕੱਢਣੀ ਆ ਤੇ ਉਹ ਕਰਨਾ ਜੇ ਕਰਨਾ, ਮੁੜ ਕੇ ਤੂੰ ਆਈ ਨਹੀਂ ਹੁਣ ਗਾਂਹ।
ਕੱਢ ਲੈਨੇ ਧਾਰ, ਗਾੜੀ ਕਿਹੜੀ ਰਾਤ ਲੰਘ ਗਈ ਧਾਰਾਂ ਕੱਢਣ ਨੂੰ।
ਰਾਤ ਨਹੀਂ ਲੰਘੀ, ਉਹਨਾਂ ਨੂੰ ਅੰਦਰ ਬੰਨ੍ਹ ਲਈਏ। ਧਾਰ ਕੱਢੂਗੀ ਤੇ ਫੇਰ ਹੀ ਮੈਂ ਅੰਦਰ ਬੰਨੂਗਾ। ਹੈਂ? ਐਵੇਂ ਡੁੰਨ ਵੱਟਾ ਜਿਹਾ ਬਣ ਕੇ ਬਹਿ ਗਈ ਆ। ਉਹ ਕਿਹਨੇ ਕੱਢਣੀ ਆ?
ਮੈਂ ਡੁੰਨ ਵੱਟਾ ਹੀ ਠੀਕ ਵਾਂ। ਚੰਗਾ, ਮੈਂ ਨਹੀਂ ਕੱਢਣੀ ਧਾਰ।
ਹਾਏ, ਧਾਰ ਨੂੰ ਕੀ, ਲੋਕੀ ਤੇ ਮੰਗਦੇ ਆ ਵੀ ਦੁੱਧ ਆਵੇ ਸਾਡੇ ਘਰ, ਅਸੀਂ ਧਾਰਾਂ ਕੱਢੀਏ ਚਾਅ ਦੇ ਨਾਲ।
ਆਹੋ, ਬਥੇਰਾ ਦਿੱਤਾ ਬਾਬੇ ਨੇ ਦੁੱਧ, ਬਥੇਰੀਆਂ ਚੋ ਲਈਆਂ ਮੈਂ। ਮੇਰੇ ਵਿੱਚ ਵੀ ਜਾਨ ਵਾ, ਮੈਂ ਕੋਈ ਸ਼ਦੈਣ ਨੀ ਗੀ ਕਿ ਮੇਰੇ 'ਚ ਲੋਹਾ ਠੁਕਿਆ ਵਾ। ਤੁਸੀਂ ਤੇ ਕਿਸੇ ਦੀ ਗੱਲ ਸੁਣਨੀ ਨਾ ਹੋਈ, ਤੁਸੀਂ ਤੇ ਜਿਹੜੀ ਨੀ ਗੱਲ ਮੇਰੇ ਦੁਆਲੇ, ਮੇਰੇ ਦੁਆਲੇ, ਤੁਹਾਨੂੰ ਤੇ ਉਹੀ ਨਹੀਂ ਪਤਾ ਲੱਗਦਾ ਕੱਖ ਵੀ।
ਉਹ ਮੈਂ ਤੇ ਚੁੱਪ ਕਰ ਜਾ, ਤੂੰ ਧਾਰ ਕੱਢ ਜਾ ਕੇ, ਮੈਂ ਤੇ ਸਗੋਂ ਜੋਧੇ ਨੂੰ ਵੀ ਸਗੋਂ ਵੱਧ ਘੱਟ ਬੋਲ ਆਇਆ ਸੀ।
ਤੁਸੀਂ ਜੋਧੇ ਨੂੰ, ਤੁਸੀਂ ਕਿੱਥੋਂ ਜੋਧੇ ਨੂੰ ਵਾਧੂ ਘਾਟੂ ਬੋਲਣ ਵਾਲੇ ਆ?
ਬੋਲਿਆ ਹੀ ਉਹ ਹੁਣ।
ਤੁਸੀਂ ਮੈਨੂੰ ਝੂਠੀਆਂ ਗੱਲਾਂ ਨਾ ਕਰੋ, ਮੈਨੂੰ ਨਹੀਂ ਤੁਹਾਡੇ ਤੇ ਯਕੀਨ ਹੈਗਾ।
ਮੇਰੇ ਵੱਲ ਗਿਆ ਸੀ ਉਹ, ਮੈਨੂੰ ਆਂਦਾ ਸੀ, "ਭਾ ਕੇ ਡੰਗਰ ਨਹੀਂ ਬੱਧੇ।" ਤੇ ਮੈਂ ਉਹ ਗੁੱਸੇ ਦੇ ਨਾਲ ਉਹਨੂੰ ਕਹਿ ਤਾ, ਮੈਂ ਕਿਹਾ ਵੀ ਮੇਰੇ ਹੱਥ ਪਏ ਆ, ਵੀ ਮੈਂ ਹੀ ਬੰਨ੍ਹਣੇ ਆ।
ਸੱਚੀ ਕਿਹਾ ਤੁਸੀਂ?
ਆਹੋ, ਮੈਂ ਕਿਹਾ ਬੰਨ੍ਹ ਲਾਂਗੇ, ਕੋਈ ਨਹੀਂ, ਅਜੇ ਤੇ ਧਾਰਾਂ ਕੱਢਣ ਵਾਲੀਆਂ ਵਾ।
ਹਾਂ ਤੇ ਚੰਗਾ ਆ ਫਿਰ ਕਿਹਾ ਤੇ, ਅਗਲੇ ਨੂੰ ਪਤਾ ਲੱਗ ਜੂਗਾ ਨਾਲੇ।
ਉਹ ਮੈਂ ਤੇ ਯਾਰ ਏਦਾਂ ਗੱਲ ਕਦੀ ਕੀਤੀ ਨਹੀਂ ਸੀ ਤੇ ਮੈਨੂੰ ਸਗੋਂ ਹੁਣ ਪਛਤਾਵਾ ਲੱਗ ਗਿਆ ਵੀ ਮੈਂ ਉਹਨੂੰ ਬੋਲ ਦਿੱਤਾ ਤੇ ਉਹ ਖਰੇ ਗੁੱਸਾ ਕਰ
ਤੇ ਜਾ ਮਾਫੀ ਮੰਗ ਆਓ, ਪੈਰੀਂ ਹੱਥ ਲਾਓ ਉਹਦੇ ਜਾ ਕੇ, ਪਛਤਾਵਾ ਲੱਗ ਗਿਆ ਤੇ। ਹੱਦ ਹੋ ਗਈ ਤੁਹਾਡੇ ਵਾਲੀ। ਉਹ ਤੇ ਐਂ ਜਿੱਦਾਂ ਪ੍ਰਾਹੁਣਾ ਆਇਆ ਹੁੰਦਾ ਵਾ। ਤੁਸੀਂ ਉਹਨੂੰ ਸਮਝਦੇ ਹੀ ਨਹੀਂ ਕੱਖ ਵੀ, ਤੁਸੀਂ ਆਹਨੇ ਵੀ ਜੋ ਕੁਛ ਵਾ ਉਹੋ ਹੀ ਆ।
ਉਹ ਚੱਲ ਅੱਛਾ ਕੋਈ ਨਹੀਂ, ਹੁਣ ਧਾਰ ਤੇ ਕੱਢ।
ਮੇਰਾ ਨਹੀਂ ਜੀ ਕਰਦਾ ਧਾਰਾਂ ਕੱਢਣ ਨੂੰ, ਨਾ ਮੈਂ ਕੱਢਣੀਆਂ ਹੀ ਆ।
ਚੱਲ ਉੱਥੋਂ ਕੋਈ ਨਹੀਂ, ਕੁਛ ਨਹੀਂ ਹੁੰਦਾ।
ਕੀ ਕਰਦੇ ਤੁਸੀਂ ਉਹੋ ਗੱਲ ਰੋਜ਼ ਦਿਹਾੜੀ, ਮੈਂ ਨਹੀਂ ਕੱਢਣੀਆਂ ਧਾਰਾਂ।
ਮੈਂ ਬੰਨ੍ਹਦਾਂ ਅੰਦਰ ਫਿਰ?
ਬੰਨ੍ਹ ਦੋ ਬੇਸ਼ੱਕ, ਰਿੰਗਦੇ ਰਹਿਣਗੇ ਤੇ ਆਪੇ ਜਿਹੜਾ ਮਰਜ਼ੀ ਚੋ ਲੇ। ਉਹ ਵੀ ਫਰਿੱਜ 'ਚ ਹੀ ਲੱਗਾ ਹੋਣਾ ਦੁੱਧ, ਉਹ ਕਿਹੜਾ ਖਰਾਬ ਹੋ ਚੱਲਿਆ ਮਈਆਂ ਗਾਈਆਂ ਥੱਲੇ, ਸਗੋਂ ਜ਼ਿਆਦਾ ਹੋ ਜੂ ਸਵੇਰੇ।
ਉਹ ਏਦਾਂ ਨਾ ਕਰ, ਆਪਣੇ ਘਰ 'ਚ ਪਾੜਕ ਪੈਂਦਾ, ਉਹ ਏਦਾਂ ਨਾ ਕਰੀਦਾ ਹੁੰਦਾ, ਇਹੋ ਜਿਹੀ ਗੱਲ ਨਹੀਂ ਕਰੀਦੀ ਹੁੰਦੀ।
ਕਿੰਨਾ ਕੁ ਚਿਰ ਏਦਾਂ ਮੈਂ ਕਰਨਾ ਫਿਰ? ਸਾਨੂੰ ਕੀ ਹਾਸਲ ਹੋਣ ਡਿਆ ਇੱਥੋਂ? ਗੋਹਾ ਡੰਗਰਾਂ ਦਾ, ਗੋਹਾ ਵੀ ਨਹੀਂ ਪੱਲੇ ਪੈਂਦਾ।
ਦੱਸ।
ਮਰ ਜਾਓ ਟੁੱਟ ਟੁੱਟ ਕੇ ਇਸ ਘਰ ਦੇ ਬਦਲੇ ਤੇ ਮਗਰੋਂ ਤੁਹਾਡੀ ਕੌਡੀ ਮੁੱਲ ਨਹੀਂ ਪੈਣਾ। ਜੇ ਮੈਂ ਕਹਿੰਦੀ ਵੀ ਮੈਂ ਚੱਲ ਕੋਈ ਕੰਮ ਕਰਦੀ, ਤੁਸੀਂ ਕਹਿੰਦੇ ਲੈ ਤੂੰ ਕੀ ਕਰਦੀ ਆ, ਤੂੰ ਕਰ ਲਾ ਕੰਮ, ਫੇਰ ਕੀ ਹੋ ਗਿਆ? ਤੁਸੀਂ ਮੈਨੂੰ ਕਦੀ ਵੀ ਆਖਿਆ ਵੀ ਚੱਲ ਤੂੰ ਕੰਮ ਕਰਦੀ ਆ? ਫੇਰ ਮੇਰੇ ਤੋਂ ਬਗੈਰ ਧਾਰਾਂ ਹੀ ਕੱਢ ਲਓ, ਹੋਰ ਨਹੀਂ ਕੁਛ ਤੇ।
ਐਵੇਂ ਰੌਲਾ ਨਾ ਪਾ।
ਉਹ ਬਾਹਰ ਕੀ ਵੇਂਹਦੇ, ਕਾਹਦਾ ਡਰ ਆਉਣ ਡਿਆ ਵਾ?
ਉਦਾਂ ਮੈਂ ਬੀਬੀ ਨਾ ਕਿਤੇ ਸੁਣ ਲੇ, ਮੁੜ ਕੇ ਫੇਰ ਉਹ ਟੈਨਸ਼ਨ ਲਊਗੀ ਵੀ ਕਿ ਖਰੇ ਕੀ ਗੱਲ ਹੋਈ ਆ। ਮੈਂ ਤੇ ਉਹ ਵੇਖਣਾ ਵੀ
ਬੀਬੀ ਦਾ ਤੇ ਵਿੱਚ ਉਦਾਂ ਹੀ ਰੂਹਾ ਡਾਹ ਛੱਡਦੇ, ਬੀਬੀ ਨੀ ਕਿਸੇ ਨੂੰ ਕੁਛ ਵੀ ਆਂਹਦੀ।
ਦਵਿੰਦਰ, ਇਹਨੇ ਟੈਨਸ਼ਨ ਲੈ ਲੈਣੀ ਓ ਮਾਤਾ ਨੇ।
ਤੂੰ ਜਾਣ ਬੁੱਝ ਕੇ ਵੇਖ ਲਓ ਫਿਰ
ਜੇ ਕੋਈ ਅੱਡ ਦਾ ਨਾਂ ਲਿਆ ਨਾ, ਅੱਡ ਦਾ, ਉਹਨੇ ਲੈ ਲੈਣੀ ਜਾਵੇ।
ਤੇ ਅੱਡ ਤੇ ਬੀਬੀ ਨਹੀਂ ਅੱਡ ਹੋਈ ਆਪਣੀਆਂ ਦਰਾਣੀਆਂ ਜਠਾਣੀਆਂ ਨਾਲ? ਅਸੀਂ ਬੀਬੀ ਨਾਲ ਅੱਡ ਹੁੰਨੇ ਆ ਨਾ, ਬੀਬੀ ਸਾਡੇ ਨਾਲ ਰਹੂਗੀ ਤੇ ਅਸੀਂ ਗੋਪੀ ਨਾਲ ਅੱਡ ਹੁੰਨੇ ਆ। ਅਸੀਂ ਬੀਬੀ ਨੂੰ ਰੱਖਾਂਗੇ ਨਾਲ। ਬੀਬੀ ਟੈਨਸ਼ਨ ਕਿਉਂ ਲਊਗੀ? ਗਰਮ ਗਰਮ ਰੋਟੀ ਮਿਲੂ ਬੀਬੀ ਨੂੰ ਮੰਜੇ ਤੇ, ਬਿਸਤਰਾ ਮਿਲੂ ਉਸੇ ਵੇਲੇ ਟਾਈਮ ਨਾਲ।
ਹਾਏ ਰੱਬਾ ਯਾਰ, ਚੰਗਾ ਤੂੰ ਜੱਬ ਜਿਹਾ ਪਾਤਾ ਐਵੇਂ, ਮੈਨੂੰ ਵੀ ਸਗੋਂ ਟੈਨਸ਼ਨ ਦੇਣ ਡਈ। ਵਧੀਆ ਕੰਮ ਸਾਡਾ ਚੱਲਣ
ਤੇ ਤੁਸੀਂ ਕਿਉਂ ਨਹੀਂ ਧਾਰ ਸਿੱਖੀ? ਜੇ ਤੁਹਾਨੂੰ ਇੰਨਾ ਫਿਕਰ ਵਾ ਨਾ ਇਹ ਘਰ ਦਾ ਵੀ ਉਹਨਾਂ ਦੇ ਨਿਆਣੇ ਨਿੱਕੇ ਆ ਤੇ ਐਦਾਂ ਉਦਾਂ ਵਾ, ਤੁਸੀਂ ਸਗੋਂ ਧਾਰ ਕੱਢਣੀ ਸਿੱਖਣੀ ਸੀ। ਧਾਰ ਕੱਢ ਕੇ ਸਿੱਖ ਕੇ ਤੇ ਦੁੱਧ ਲਿਆ ਲਿਆ ਕੇ ਰੱਖਣਾ ਸੀ ਗਾੜੀ, ਜਿੱਥੇ ਮਰਜ਼ੀ ਵਰਤਦੀਆਂ। ਤੁਸੀਂ ਗਲਤੀ ਬਹੁਤ ਕੀਤੀ ਵੱਡੀ। ਅਜੇ ਵੀ ਸਿੱਖ ਲਓ, ਅਜੇ ਵੀ ਤੁਹਾਡਾ ਕੀ ਵਿਗੜਿਆ? ਧਾਰ ਕੱਢਣੀ ਸਿੱਖੋ।
ਉਹ ਚੱਲ ਅੱਛਾ ਸਿੱਖ ਲਾਂਗੇ, ਕੋਈ ਨਹੀਂ, ਏਦਾਂ ਨਾ ਕਰ। ਚੱਲ ਉੱਠ ਹੁਣ, ਰਾਤ ਪਈ ਆ, ਏਦਾਂ ਬੁਰੇ ਲੱਗੀਦਾ, ਚੰਗੇ ਨਹੀਂ ਲੱਗੀਦਾ। ਜਾ ਧਾਰ ਕੱਢ ਲਾ। ਫੜ ਲਿਆ ਬਾਲਟੀ, ਆ ਜਾ, ਲੈ ਆ, ਮੈਂ ਫੀਡ ਪਾ ਦੇਣਾ, ਆ ਜਾ।
ਕਿੱਦਾਂ ਕਰਦੇ, ਜਿੱਦਾਂ ਕਿਸੇ ਨਿਆਣੇ ਨੂੰ ਵਰਚਾਈਦਾ ਨਾ, ਚੱਲ ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾ, ਆ ਜਾ, ਕੋਈ ਨਹੀਂ। ਮੈਂ ਐਡੀ ਨਿਆਣੀ ਨਹੀਂ ਗੀ, ਨਾ ਮੈਂ ਸ਼ਦੈਣ ਹੀ ਆ ਐਡੀ। ਇਹਨਾਂ ਦੀਆਂ ਗੱਲਾਂ ਨੇ ਮੈਨੂੰ ਖਪਾਇਆ ਵਾ। ਸਿਆਪਾ ਕਰਨਾ ਹੀ ਪੈਣਾ ਇਹਨਾਂ ਦਾ ਹੁਣ ਮੇਰੇ ਕੋਲ। ਉਦਾਂ ਤੇ ਨਹੀਂ ਹੋਣਾ ਤੇ ਹੁਣ ਮੈਂ ਕਰਦੀ ਆ ਕਿ ਡੰਗਰਾਂ ਦੇ ਗੋਹੇ ਦਾ ਮੁਸ਼ਕ ਕਦੀ ਮੇਰੇ ਸ਼ੌਲ 'ਚ ਆਉਂਦਾ, ਕਦੀ ਕਿਤੇ।
ਗੁਰਵਰ, ਆ ਗਈ ਬਸ, ਲੈ ਆਈ ਦੁੱਧ ਮੈਂ। ਧਾਰ ਦੀਦੀ ਕੱਢਣ ਵਾਲੀ ਅਜੇ?
ਧਾਰ ਦਾ ਤੇ ਉਹ ਵੇਲ ਹੋਊਗਾ ਉਹਦਾ ਤੇ ਧਾਰਾਂ ਕਢਾਊ ਮੇਰੇ ਨਾਲ। ਮੈਂ ਕਿੱਦਾਂ ਧਾਰ ਕੱਢ ਲਿਆਂ? ਮੈਂ ਤਾਂ ਉੱਧਰ ਗਈ ਤੇ ਜੇ ਪੱਠੇ ਪਾਉਣ ਡਿਆ ਤੇ ਗੋਹਾ ਸੁੱਟਣ ਡਿਆ ਤੇ ਜੇ ਕਿਤੇ ਉਹਦੇ ਬੱਤੀ ਕੰਮ ਕਰਨ ਵਾਲੇ ਸੀਗੇ ਤੇ ਹੁਣ ਲੈ ਕੇ ਚੱਲੀ ਆ ਬਾਲਟੀ।
ਹਾਏ, ਗੁਰਵਰ ਤੇ ਦੁੱਧ ਮੰਗਣ ਡਿਆ ਸੀਗਾ। ਮੈਂ ਉਹਨੂੰ ਕਹਿੰਦੀ ਮੈਂ ਲਿਆਉਣੀ ਆ।
ਜੇ ਜ਼ਿਆਦੀ ਛੇਤੀ ਆ ਨਾ ਤੇ ਘੜੀ ਪਹਿਲਾਂ ਉੱਠ ਖਲੋਣਾ ਸੀਗਾ। ਉਸੇ ਵੇਲੇ ਤੇ ਨਹੀਂ ਨਿਆਣਾ ਦੁੱਧ ਮੰਗਦਾ, ਨਿਆਣਾ ਕਈ ਕਈ ਵਾਰ ਦੁੱਧ ਮੰਗਦਾ ਤੇ ਫੇਰ ਮਾਵਾਂ ਉੱਠਦੀਆਂ। ਤੇ ਤੂੰ ਫੇਰ ਉਦੋਂ ਦੀ ਉੱਠ ਖਲੋਣਾ ਸੀ ਨਾ, ਜਦੋਂ ਪਹਿਲਾਂ ਮੰਗਿਆ ਦੁੱਧ ਉਹਨੇ।
ਨਹੀਂ, ਹੁਣੇ ਮੰਗਣ ਡਿਆ ਸੀਗਾ।
ਤੇ ਫੇਰ ਮੰਗਣ ਡਿਆ ਤੇ ਆ ਲੈ ਫੜ, ਧਾਰ ਕੱਢ ਲਿਆ ਤੇ ਦੇ ਗਰਮ ਕਰਕੇ ਮੈਂ ਰੋਟੀਆਂ ਪਕਾ ਲਾਂ।
ਚਲੋ, ਮੈਂ ਕੱਢ ਲਿਆਉਣੀ ਆ।
ਆਹੋ, ਕੱਢ ਲਿਆ। ਦੂਜੀ ਬਾਲਟੀ ਉੱਥੇ ਮੂਧੀ ਮਾਰੀ ਧੋ ਕੇ ਚਬੱਚੇ ਤੇ।
ਅੱਛਾ।
ਆਹੋ, ਕੱਢ ਲਿਆ ਬੇਸ਼ੱਕ।
ਪਹਿਲਾਂ ਮੈਂ ਇੱਕੋ ਦੀ ਕੱਢ ਕੇ ਲਿਆਉਣੀ ਆ ਨਾ।
ਆਹੋ, ਇੱਕੋ ਦੀ ਲੈ ਆ, ਕੋਈ ਨਹੀਂ, ਤੂੰ ਇੱਕੋ ਦੀ ਲਿਆ ਦੁੱਧ ਮੈਂ ਗਰਮ ਕਰਦੀ, ਦੂਜੀ ਫੇਰ ਕੱਢ ਲਿਆ।
ਠੀਕ ਆ।
ਪਤਾ ਕੀ ਹੁੰਦਾ ਵਾ, ਕਮਾਂ ਕੰਮ ਕੰਮ ਕਰ ਲਈਦਾ ਵਾ। ਜ਼ਰੂਰੀ ਨਹੀਂ ਤਾਂ ਵੀ ਦੀਦੀ ਨੇ ਧਾਰ ਕੱਢਣੀ ਤੇ ਇਹਦੇ ਹੱਥ ਤੇ ਪੈ ਗਈ ਵੀ ਇਹਨੇ ਹੀ ਕੱਢਣੀ ਆ। ਜਦੋਂ ਉਦਣ ਵੀ ਕਹਿੰਦੀ ਮੈਂ ਕੱਢੂੰਗੀ, ਮੁੜ ਕੇ ਕੱਢੀ ਤੇ ਤੂੰ ਹੈ ਨਾ। ਤੇ ਹੁਣ ਵੀ ਤੂੰ ਲੈ ਕੇ ਚੱਲੀ ਏ ਨਾ, ਵੀ ਤੂੰ ਦੁੱਧ ਡੋਲ੍ਹ ਆਵੇਂ ਤੇ ਚੱਜ ਨਾਲ ਧਾਰ ਕੱਢ ਕੇ ਲਿਆਵੀਂ ਹੁਣ।
ਨਹੀਂ ਤੇ ਉਦੋਂ ਮੈਂ ਕਿਹਾ ਸੀਗਾ ਤੇ ਫਿਰ ਨਿਆਣਿਆਂ ਦੇ ਪੇਪਰਾਂ ਕਰਕੇ ਫਿਰ ਤੁਸੀਂ ਕਹਿੰਦੇ ਵੀ ਚੱਲ ਮੈਂ ਕਰ ਲੂੰਗੀ ਕੰਮ ਤੇ ਤਾਂ।
ਆਹੋ, ਤਾਂ ਹੀ ਫਿਰ ਮੈਂ ਵੀ ਹੁਣ ਆਖਿਆ, ਮੈਂ ਤੇ ਹੁਣ ਵੀ ਪੇਪਰਾਂ ਦਾ ਕਰਕੇ ਬਹਾਲਿਆ, ਮੈਂ ਚੱਲੀ ਆਂ, ਤੂੰ ਮੈਨੂੰ ਰੋਹਬ ਨਾਲ ਪੁੱਛਣ ਡਈ ਹਲੇ ਕੱਢੀ ਨੀ ਗੀ, ਤਾਂ ਹੀ ਮੈਂ ਤੈਨੂੰ ਹੁਣ ਆਖਿਆ ਵੀ ਜਾ ਕੱਢ ਲਿਆ ਫਿਰ।
ਚਲੋ ਠੀਕ ਹੈ, ਕੱਢ ਲੂੰਗੀ।
ਵੇਖੋ ਵੇ, ਕਿੱਡੇ ਟੌਰ ਨਾਲ। ਦੀਦੀ, ਧਾਰ ਨਹੀਂ ਕੱਢੀ ਹਲੇ? ਦੱਸ, ਧਾਰ ਤੇ ਕੱਢਣ ਚੱਲੀ, ਤੈਨੂੰ ਨੀ ਦਿਖਣ ਡਿਆ ਬਾਲਟੀ ਫੜੀ ਹੱਥ ਦੇ ਵਿੱਚ? ਜਾ ਕੱਢ, ਨਾਲੇ ਛੜਾਂ ਖਾ, ਨਾਲੇ ਪੂਛਾਂ ਮਰਵਾ ਗੋਹੇ ਵਾਲੀਆਂ।
ਲੈ, ਡੰਗਰ ਅੰਦਰ ਵੀ ਬੰਨ੍ਹਤੇ ਆ?
ਤੇ ਹਾਂ, ਡੰਗਰ ਬੰਨ੍ਹਣੇ ਸੀ ਅੰਦਰ।
ਧਾਰਾਂ ਕੱਢਣ ਵਾਲੀਆਂ ਸੀ ਅਜੇ।
ਉਹ ਕੱਢਣ ਵਾਲੀ ਆ?
ਆਹੋ।
ਚੱਲ ਠੀਕ, ਕੱਢ ਲੈਨੇ ਬਾਹਰ, ਫਿਰ ਕੱਢ ਲੈਨੇ ਧਾਰ।
ਆਹੋ, ਬਾਹਰ।
ਅੱਜ ਤੂੰ ਆ ਗਈ ਕੱਢਣ?
ਮੈਂ ਦੀਦੀ ਨੂੰ ਕਿਹਾ।
ਹਾਂ।
ਵੀ ਗੁਰੂਆ ਦੁੱਧ ਡਿਆ ਮੰਗਣ, ਇਹ ਧਾਰ ਕੱਢੀ ਨਹੀਂ, ਤੇ ਦੀਦੀ ਗੁੱਸੇ 'ਚ ਪੈ ਗਏ ਮੈਨੂੰ, ਕਹਿੰਦੇ ਤੂੰ ਕੱਢ ਲਿਆ।
ਤੇ ਨਿਆਣੇ ਪੜ੍ਹਨ ਨਹੀਂ ਡੇ?
ਨਹੀਂ, ਪੜ੍ਹਨ ਡਏ ਸੀਗੇ।
ਹਾਂ।
ਤੇ ਹੁਣ ਪੜ੍ਹ ਲਿਆ ਸੀ ਓਦਾਂ ਤੇ।
ਅੱਛਾ।
ਹਾਂ, ਤੇ ਉਹ ਹੁਣ ਗੁਰੂਆ ਦੁੱਧ ਮੰਗਣ ਲੱਗ ਪਿਆ ਸੀ।
ਤੇ ਤੈਨੂੰ ਧਾਰ ਕੱਢਣੀ ਆਉਂਦੀ ਆ ਤੈਨੂੰ?
ਮਾੜੀ ਮੋਟੀ ਜਿਹੀ ਆਉਂਦੀ ਆ, ਫਿਰ ਓਦਾਂ ਹੀ ਕੱਢ ਲੈਣੀ। ਹੁਣ ਦੀਦੀ ਤੇ ਗੁੱਸੇ 'ਚ ਹੀ ਬੜੀ ਆ ਤੇ।
ਯਾਰ, ਗੁੱਸੇ ਭਾ ਵੀ ਬੜਾ ਉਖੜ ਕੇ ਪਿਆ ਮੈਨੂੰ। ਇਹ ਲੜੇ ਲੁੜੇ ਆ ਇਹ?
ਮੈਨੂੰ ਤਾਂ ਲੱਗਦਾ ਲੜੇ ਹੀ ਹੋਣੇ, ਜਿਹੜਾ ਹਿਸਾਬ ਨਾਲ ਬੋਲਣ ਡਏ। ਦੀਦੀ ਵੀ ਏਦਾਂ ਉਸੇ ਵੇਲੇ, ਮੈਂ ਦੀਦੀ ਨੂੰ ਅਜੇ ਪੁੱਛਿਆ, ਦੀਦੀ ਧਾਰ ਕੱਢੀ ਨਹੀਂ ਅਜੇ? ਤੇ ਉਹ ਉਸੇ ਵੇਲੇ ਕਹਿੰਦੇ ਲੈ ਬਾਲਟੀ ਦੇ ਦੋ, ਕੱਢ ਲਿਆ।
ਹਾਂ, ਤੇ ਮੈਂ ਵੀ ਆਇਆ ਇੱਥੇ ਤੇ ਟੋਕਰਾ ਪੱਠੇ ਪਾਉਂਦਾ ਆਉਣ ਡਿਆ ਤੇ ਮੈਂ ਕਿਹਾ, ਭਾ, ਇਹ ਡੰਗਰ ਬੱਧੇ ਨਹੀਂ ਅੰਦਰ? ਕਹਿੰਦਾ ਮੇਰੇ ਹੱਥ ਤੇ ਪਏ ਆ, ਆਪੇ ਬੰਨ੍ਹ ਲਾ।
ਹਾਂ ਏ, ਭਾਜੀ ਤੇ ਕਦੀ ਏਦਾਂ ਬੋਲੇ
ਮੈਂ ਨਾ ਪਹਿਲੀ ਵਾਰੀ ਹੋਇਆ, ਮੈਂ ਇੰਨੀ ਉਮਰ ਹੋ ਗਈ ਵੇਖ ਲਾ, ਕਿਤੇ ਅਜੇ ਤੱਕ ਏਦਾਂ ਨਹੀਂ ਬੋਲਿਆ।
ਪਤਾ ਨਹੀਂ ਭਾਜੀ ਨੂੰ ਕੀ ਹੋਇਆ ਵਾ।
ਆਹੋ।
ਜੇ ਦੀਦੀ ਨੇ ਕੋਈ ਵੱਧ ਘੱਟ ਗੱਲਾਂ ਕਹਿ ਤੀਆਂ ਹੋਣੀਆਂ ਤੇ ਉਹਦਾ ਉਹਨਾਂ ਗੁੱਸਾ ਹੋਣਾ ਵਾ।
ਤੇ ਆਹੋ, ਇਹਨਾਂ ਦੀ ਆਪਸ ਵਿੱਚ ਕੀ, Udhay ਠੀਕ ਠਾਕ ਆ?
ਆਹੋ, Udhay ਨਾਲ ਤਾਂ ਦੀਦੀ ਦੁਪਹਿਰੇ ਡਏ ਸੀ ਗੱਲਾਂ ਕਰਨ, ਬੜਾ ਹੱਸ ਹੱਸ ਕੇ ਗੱਲਾਂ ਕਰਦੇ ਪਏ ਸੀ ਉਹਦੇ ਨਾਲ।
ਹਾਂ।
ਹਾਂ, ਉਦੋਂ ਤੇ ਠੀਕ ਠਾਕ ਸੀ ਸਾਰਾ ਕੁਛ। ਹੁਣ ਨਹੀਂ ਫਿਰ ਪਤਾ ਨਹੀਂ ਕੀ ਹੋਇਆ ਵਾ। ਦੀਦੀ ਦਾ ਤਾਂ ਸੁਭਾਅ ਪਹਿਲਾਂ ਹੀ ਪਤਾ ਵੀ ਏਦਾਂ ਦਾ ਹੀ ਆ।
ਇਹ ਹੈਗਾ ਤੇ ਏਦਾਂ ਦਾ, ਪਰ ਭਾ ਨਹੀਂ ਏਦਾਂ ਕਦੀ ਬੋਲਿਆ, ਪਹਿਲੀ ਵਾਰੀ ਹੋਇਆ ਏਦਾਂ।
ਭਾਜੀ ਨਹੀਂ ਏਦਾਂ ਕਦੀ ਬੋਲੇ ਹੈਗੇ। ਜਾਂ ਤੇ ਨਾ ਬਿਮਾਰ ਉੱਠੇ ਨਾ ਤਾਂ ਕਰਕੇ ਸ਼ਾਇਦ।
ਇਹ ਵੀ ਹੋ ਸਕਦਾ ਵੀ ਜਿੱਦਾਂ ਵੀ ਬੰਦਾ ਨਾ
ਹਾਂ, ਉਹ ਫਿਰ ਹੁੰਦਾ ਨਹੀਂ ਨਾ ਕੰਮ।
ਉਹ ਕਮਜ਼ੋਰੀ ਨਹੀਂ ਨਾ ਜਾਂਦੀ, ਥਕਾਵਟ।
ਹਾਂ। ਇੱਕ ਨਾ ਹੈਗੇ ਜ਼ਿਆਦਾ ਸੀਗੇ ਬਿਮਾਰ ਤੇ ਮੰਨਦੇ ਨਹੀਂ ਸੀਗੇ।
ਆਹੋ, ਇਹ ਵੀ ਗੱਲ ਹੈਗੀ।
ਉੱਠ ਉੱਠ ਕੇ ਫਟਾਫਟ ਕੰਮ ਨੂੰ ਆਉਂਦੇ ਸੀਗੇ ਤੇ।
ਮੈਂ ਤੇ ਬਥੇਰਾ ਕਿਹਾ, ਮੈਂ ਕਿਹਾ ਤੂੰ ਮੈਨੂੰ ਦੱਸ ਦਿੰਦਾ ਵੀ ਜੇ ਨਹੀਂ ਠੀਕ, ਚੱਲ ਮੈਨੂੰ ਦੱਸ ਦੇ, ਮੈਂ ਤੈਨੂੰ ਦੱਸ ਕੇ ਕੰਮ ਕਰਾਉਣਾ ਵਾ। ਨਹੀਂ ਤੇ ਮੈਂ ਤੇ ਆਪ ਇਹਨੂੰ ਪੁੱਛਦਾ ਰਹਿੰਦਾ ਵੀ ਭਾ ਮੈਂ ਕਰ ਲਾਂਗਾ, ਉਹ ਕਰ ਲਾ। ਨਾ ਨਾ, ਤੂੰ ਨਾ ਕਰ। ਮੈਂ ਕਿਹੜਾ ਮਨ੍ਹਾ ਕਰਦਾ ਇਹਨੂੰ।
ਆਹੋ, ਤੁਹਾਨੂੰ ਤੇ ਕੰਮ ਹੀ ਨਹੀਂ ਦੱਸਦੇ ਹੁੰਦੇ। ਪਤਾ ਨਹੀਂ ਕਿਉਂ ਫਿਰ ਅੱਜ ਏਦਾਂ ਬੋਲੇ।
ਬੜੀ ਹੈਰਾਨਗੀ ਹੋਈ ਮੈਨੂੰ ਇਸ ਗੱਲ ਦੀ।
ਆਹ, ਮੈਨੂੰ ਤਾਂ ਆਪ ਇਸ ਗੱਲ ਦੀ ਹੈਰਾਨਗੀ ਆਉਂਦੀ। ਦੀਦੀ ਦਾ ਤਾਂ ਸੁਭਾਅ ਹੀ ਆ, ਚਲੋ।
ਫਿਰ ਮੈਂ ਕਿਹੜਾ ਗੁੱਸਾ ਕਰਨਾ, ਵੱਡਾ ਵਾ, ਪਿਓਆਂ ਬਰਾਬਰ ਵਾ, ਮੈਂ ਜੋ ਮਰਜ਼ੀ ਕਹਿ ਲੇ।
ਨਹੀਂ ਚਾ ਤਾਂ ਕੀ ਹੋਇਆ ਕਿ ਕਹਿ ਦਿੱਤਾ ਵਾ ਤੇ, ਉਹ ਥੋੜ੍ਹੀ ਗੱਲ ਹੈਗੀ ਆ। ਇੰਨਾ ਕੰਮ ਵੀ ਤੇ ਕਰਦੇ ਹੀ ਆ।
ਨਹੀਂ ਨਹੀਂ, ਕੰਮ ਸਾਰਾ ਲਈ ਫਿਰਦੇ ਆ, ਕਿਹੜੀ ਗੱਲ ਆ। ਆਹੋ, ਤੇ ਪਰ ਮੈਨੂੰ ਹੈਰਾਨਗੀ ਜਿਹੀ ਹੋਈ ਵੀ ਜਦੋਂ ਬੰਦਾ ਪਹਿਲੀ ਪਹਿਲੀ ਏਦਾਂ ਬੋਲੇ ਨਾ, ਪਰ ਮਨ ਧੱਕਾ ਜਿਹਾ ਲੱਗਦਾ ਹੈ ਨਾ, ਕਦੀ ਕਦੀ ਸੋਚਦਾ ਵੀ ਨਹੀਂ ਬੰਦਾ ਵੀ ਏਦਾਂ ਬੋਲੇ।
ਹਾਂ, ਨਹੀਂ, ਧੱਕਾ ਤੇ ਲੱਗਦਾ ਹੀ ਆ।
ਤੇ ਤੂੰ ਕੰਮ ਨਹੀਂ ਕਰਦਾ, ਤੂੰ ਵਹਿੰਦਾ ਨਹੀਂ, ਤੂੰ ਬਰਸਨ ਨਹੀਂ ਵੱਢਿਆ। ਮੈਂ ਪਤਾ ਨਹੀਂ ਮੈਂ ਕਿੰਨਾ ਕਿੰਨਾ ਬਰਸਨ ਵੱਢ ਕੇ ਲਿਆਉਂਦਾ ਰਿਹਾ ਜਦੋਂ ਬਿਮਾਰ ਸੀ। ਆ ਫਿਰ ਟੱਕ ਤੋਂ ਪਤਾ ਲੱਗਦਾ ਹੀ ਹੈ ਨਾ ਵੀ ਕਿੰਨਾ ਵੱਢਿਆ।
ਹਾਂ।
ਓਦਾਂ ਮੈਨੂੰ ਨਾ ਸੁਣਨ ਦੀਆਂ ਸੀ, ਮੈਂ ਉਹਨਾਂ ਨੂੰ ਗੁਰਸਮਰੀਤ ਹੋਣਾਂ ਨੂੰ ਪੜ੍ਹਾਉਂਦੀ ਸੀ ਨਾ।
ਹਾਂ।
ਓਦਾਂ ਮੈਨੂੰ ਸੁਣਨ ਦੀਆਂ ਸੀ ਉਹਨਾਂ ਦੀਆਂ ਥੋੜ੍ਹੀ ਬਹੁਤ ਗੱਲਾਂ, ਮੈਨੂੰ ਲੱਗਦਾ ਸੀਗਾ ਵੀ ਉਹ ਖਿਝਣ ਡਏ ਆਪਸ 'ਚ।
ਅੱਛਾ।
ਆਹੋ, ਪਰ ਉਹ ਉਦੋਂ ਹੋ ਗਏ ਸੀ ਹਵੇਲੀ 'ਚ ਸ਼ਾਇਦ।
ਪਤਾ ਨਹੀਂ ਮੈਨੂੰ ਇਹਦੇ ਬਾਰੇ।
ਆਹ ਤੇ ਹੁਣ ਜੇ ਦੀ ਗੱਲ ਆ।
ਉਹ ਫਿਰ ਚੱਲ ਗਏ ਨਾ, ਜਦੋਂ ਮੈਨੂੰ ਕਹਿ ਕੇ ਫਿਰ ਇੱਥੋਂ ਚੱਲ ਗਿਆ ਨਾ ਹਵੇਲੀ।
ਹਾਂ।
ਉਦੋਂ ਚੱਲ ਗਿਆ ਹੋਣਾ। ਚੱਲ ਫਿਰ ਕੱਢਾਂ ਮੈਂ, ਕੱਢਣੀ ਧਾਰ?
ਆਹੋ,
ਵੇਖ ਧਾਰ ਤੇ ਕੱਢ ਲੈਂਦੇ ਫਿਰ, ਨਹੀਂ ਤਾਂ ਭਾਬੀ ਨੂੰ ਕਹਿੰਦੇ ਕੱਢ ਲੈਂਦੀ ਆ।
ਨਹੀਂ ਨਹੀਂ, ਦੀਦੀ ਨੇ ਨਹੀਂ ਕੱਢਣੀ ਹੈਗੀ।
ਹਾਂ।
ਮੈਨੂੰ ਕਹਿਣ ਡਏ ਸੀਗੇ, ਕਹਿੰਦੇ ਇੱਕ ਦੀ ਕੱਢ ਕੇ ਫੜਾ ਜੀਂ, ਮੈਂ ਗੁਰਵਰ ਦਾ ਦੁੱਧ ਗਰਮ ਕਰ ਲੂੰਗੀ।
ਹਾਂ।
ਤੇ ਫਿਰ ਦੂਜੀ ਦੀ ਕੱਢ ਲਿਆਈਂ।
ਅੱਛਾ।
ਦੋਨਾਂ ਦਾ ਮੈਨੂੰ ਦੋਨਾਂ ਦੀ ਕੱਢਣੀ ਪੈਣੀ ਆ।
ਚੱਲ ਰੱਖ, ਮੈਂ ਕੱਢਾਂ।
ਕਹਿੰਦੇ ਉਦਣ ਦਾ ਤੂੰ ਕਹਿਣ ਡਈ ਸੀ ਕੱਢ ਲੈਣੀ, ਕੱਢ ਲੈਣੀ ਆ, ਤੇ ਹੁਣ ਕੱਢਣ ਨਹੀਂ ਡਈ।
ਚੱਲ ਕੋਈ ਗੱਲ ਨਹੀਂ, ਜੇ ਕੱਢਣੀ ਤੇ ਕੱਢਣੀ ਪੈਣੀ।
ਮੈਨੂੰ ਦੀਦੀ ਸਮਝ ਹੀ ਨਹੀਂ ਕੁਛ ਲੱਗਦੀ।
ਹਾਂ।
ਕਦੀ ਤੇ ਕਹਿ ਦਿੰਦੇ ਮੈਂ ਆਪੇ ਕਰ ਲੂੰਗੀ ਸਾਰਾ ਕੰਮ, ਨਿਆਣਿਆਂ ਨੂੰ ਪੜ੍ਹਾ ਲਾ, ਤੇ ਕਦੀ ਕਹਿ ਦਿੰਦੇ ਆ ਤੇ ਆਹ ਕੰਮ ਤੂੰ ਕਿਹਾ ਸੀ, ਤੂੰ ਕੀਤਾ ਨਹੀਂ।
ਇਹ ਹੁੰਦੀ ਭਾਬੀ ਜਾਣੇ ਕੀ ਹਿਸਾਬ ਦਾ, ਤੇ ਮੈਂ ਕੱਢਾਂ ਮੱਝ ਅੰਦਰ ਬਾਹਰ।
ਆਹ ਕੱਢੋ ਤੇ ਕੱਢ ਲਾਂ ਮੈਂ ਧਾਰ।